ਖੇਤੀਬਾੜੀ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ, ਐਮਐਲਏ ਬਾਘਾ ਪੁਰਾਣਾ ਸਰਦਾਰ ਅੰਮ੍ਰਿਤਪਾਲ ਸਿੰਘ ਜੀ ਸੁਖਾਨੰਦ, ਸਾਡੀ ਮੋਗਾ ਨਗਰ ਨਿਗਮ ਦੇ ਮੇਅਰ ਸਰਦਾਰ ਬਲਜੀਤ ਸਿੰਘ ਚੰਨੀ ਜੀ, ਚੇਅਰਮੈਨ ਹਰਜਿੰਦਰ ਸਿੰਘ ਰੋਡੇ ਜੀ, ਸਾਡੇ ਸ਼ਹਿਰੀ ਪ੍ਰਧਾਨ ਪ੍ਰੇਮ ਚੱਕੀਆਂ ਜੀ ਤੇ ਮੇਰੇ ਨਾਲ ਆਏ ਹੋਏ ਸਾਡੇ ਐਮਸੀ ਸਹਿਬਾਨ, ਸਾਡੇ ਸਾਰੇ ਵਲੰਟੀਅਰ ਸਹਿਬਾਨ ਔਰ ਖੇਤੀਬਾੜੀ ਮੁੱਖ ਅਫਸਰ ਸਾਡੇ ਮੋਗਾ ਜ਼ਿਲ੍ਹਾ ਦੇ ਸਰਦਾਰ ਜਸਵਿੰਦਰ ਸਿੰਘ ਜੀ ਬਰਾੜ, ਡਾਕਟਰ ਸੁਖਰਾਜ ਕੌਰ, ਉਹਨਾਂ ਦਾ ਸਾਰਾ ਡਿਪਾਰਟਮੈਂਟ ਜਿਹੜਾ ਬਹੁਤ ਲੰਬੇ ਟਾਈਮ ਤੋਂ ਮਿਹਨਤ ਕਰ ਰਿਹਾ ਹੈ। ਮੈਂ ਤੁਹਾਡਾ ਸਾਰਿਆਂ ਦਾ, ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਵੀਰਾਂ ਦਾ ਵੀ ਧੰਨਵਾਦ ਕਰਦੀ ਹਾਂ ਤੇ ਗੁਰੂ ਸਾਹਿਬ ਦੀ ਬਖਸ਼ੀ ਗੁਰਫਤਿਹ ਦੀ ਸਾਂਝ ਪਾਉਣੀ ਆ ਜੀ। ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ।
ਉਹ ਮਾਈਕ ਥੋੜਾ ਥੱਲੇ ਜੀ।
ਬਹੁਤ ਸਤਿਕਾਰਯੋਗ ਸਾਡੇ ਐਮਐਲਏ ਸਾਹਿਬਾ ਅਮਨਦੀਪ ਜੀ ਅਰੋੜਾ, ਨਾਲ ਹੀ ਸਰਦਾਰ ਅੰਮ੍ਰਿਤਪਾਲ ਸਿੰਘ ਜੀ ਜਿਹੜੇ ਬਾਘੇ ਪੁਰਾਣੇ ਤੋਂ ਨੇ, ਸਾਡੇ ਚੇਅਰਮੈਨ ਸਾਹਿਬ ਹਰਜਿੰਦਰ ਸਿੰਘ ਜੀ ਰੋਡੇ, ਚੀਫ ਸਾਹਿਬ ਜਸਵਿੰਦਰ ਸਿੰਘ ਜੀ, ਨਾਲ ਸਾਰੇ ਅਧਿਕਾਰੀ, ਕਰਮਚਾਰੀ, ਪਿੰਡਾਂ ਵਿੱਚੋਂ ਆਏ ਹੋਏ ਕਿਸਾਨ ਭਰਾ, ਸਤਿਕਾਰਯੋਗ ਨੁਮਾਇੰਦੇ, ਅੱਜ ਬਹੁਤ ਖੁਸ਼ੀ ਦਾ ਸਮਾਂ ਹੈ ਮੋਗੇ ਹਲਕੇ ਦੇ, ਮੋਗੇ ਇਲਾਕੇ ਦੇ ਲੋਕਾਂ ਨੂੰ ਕਿ ਜਿਹੜੀ ਸਾਡੀ ਇਹ ਨਵੀਂ ਲੈਬਾਰਟਰੀ ਹੈ, ਇਹਦੇ 'ਚ ਇੱਕ ਨਵੀਂ ਐਡਵਾਂਸ ਮਸ਼ੀਨ ਹੈ ਜਿਹੜੀ 1.25 ਕਰੋੜ ਰੁਪਈਏ 'ਚ ਤਕਰੀਬਨ ਇਹ ਲੈਬਾਰਟਰੀ ਤਿਆਰ ਹੋਣੀ ਹੈ, ਜਿਹਦੇ 'ਚ ਕਿਸਾਨ ਭਰਾਵਾਂ ਲਈ ਅੱਗੇ ਅਸੀਂ ਦੋ ਤਿੰਨ ਜਿਹੜੇ ਕੋਈ ਉਹ ਨਮੂਨਾ ਲੈ ਕੇ ਆਉਂਦੇ ਸੀ ਤਾਂ ਉਹਦਾ ਜਿਹੜਾ ਰਿਜ਼ਲਟ ਦੇ ਸਕਦੇ ਸੀ ਦੋ ਤਿੰਨ, ਜਿਵੇਂ ਨਾਈਟ੍ਰੋਜਨ ਵਗੈਰਾ ਤੇ ਹੋਰ। ਮੇਰਾ ਖਿਆਲ ਇਹਨਾਂ ਨੇ ਕਿਹਾ ਵੀ 70 ਜਿਹੜੇ ਛੋਟੇ ਵੱਡੇ ਤੱਤ ਜਿਹੜੇ ਜ਼ਮੀਨ 'ਚ ਮਾੜੇ ਚੰਗੇ ਹੋਣਗੇ, ਉਹਦੇ ਬਾਰੇ ਇੱਕ ਘੰਟੇ ਵਿੱਚ ਇਹ 30 ਨੂੰ ਜਿਹੜਾ ਉਹਦਾ ਰਿਜ਼ਲਟ ਦੇ ਦੇਗੀ, ਜਿਹਦੇ ਨਾਲ ਸਾਡੇ ਇਲਾਕੇ ਦੇ ਸਾਰੇ ਹੀ ਕਿਸਾਨਾਂ ਨੂੰ ਔਰ ਦੂਰ ਨੇੜੇ ਤੋਂ ਵੀ ਆ ਸਕਦੇ ਆ, ਜੇ ਕੋਈ ਇਹੋ ਜਿਹੀ ਲੋੜ ਪੈ ਜੇ, ਉਹ ਆਪਣੀ ਮਿੱਟੀ ਟੈਸਟ ਕਰਾਉਣ ਲਈ ਆਉਣਗੇ, ਉਹਦੇ 'ਚ ਸਾਰਾ ਉਹਨਾਂ ਨੂੰ ਪਤਾ ਲੱਗ ਜੂ ਕਿ ਅਸੀਂ ਕਈ ਵਾਰੀ ਨਾ ਆਪਣੀ ਮਰਜ਼ੀ ਨਾਲ ਸ਼ਾਇਦ ਇੱਕ ਭੁਲੇਖੇ 'ਚ ਵੀ ਜੇ ਆਹ ਖਾਦ ਪਾਉਂਦੇ ਰਵਾਂਗੇ ਤਾਂ ਇਹਦੇ ਨਾਲ ਜ਼ਿਆਦਾ ਸਾਡਾ ਝਾੜ ਉਤਪਾਦ ਵਧੂਗਾ। ਉਸ ਦੇ ਨਾਲ ਹੀ ਅਸੀਂ ਕਈ ਵਾਰੀ ਆਪਣੀ ਜ਼ਮੀਨ ਦਾ ਵੀ ਨੁਕਸਾਨ ਕਰਦੇ ਹਾਂ ਤੇ ਆਉਣ ਵਾਲੇ ਸਮੇਂ 'ਚ ਜਿਹੜੀ ਫਸਲ ਤੇ ਵੀ ਬਹੁਤ ਵੱਡਾ ਅਸਰ ਪੈ ਜਾਂਦਾ।
ਬਾੜਾ ਸਾਹਿਬ, ਨੀਵਾਂ ਥੋੜਾ ਜਿਹਾ।
ਉਹ ਲੋੜ ਅਨੁਸਾਰ ਜਿਹੜੀਆਂ ਲੋੜਾਂ ਹੋਣਗੀਆਂ, ਜੋ ਕੈਮੀਕਲ, ਜੋ ਫਰਟੀਲਾਈਜ਼ਰ, ਜੋ ਇਨਸੈਕਟੀਸਾਈਡ ਅੰਦਰ ਥੱਲੇ ਜਾਂਦੀਆਂ, ਉਹ ਤੋਂ ਬਚਣ ਦੇ ਅਸੀਂ ਕੋਸ਼ਿਸ਼ ਕਰਾਂਗੇ।
ਮੈਮ, ਨੀਵਾਂ ਕਰ ਦੋ ਲੋਗੋ।
ਤੋਂ ਮੈਂ ਸਾਰਿਆਂ ਨੂੰ ਅੱਜ ਦੇ ਦਿਨ ਦੀ ਵਧਾਈ ਦਿੰਦਾ। ਬਹੁਤ ਜਿਹੜਾ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ, ਸਾਨੂੰ ਪੰਜਾਬ ਦੇ ਕਿਸਾਨੀ ਦਾ ਬਹੁਤਾ ਫਿਕਰ ਹੈ ਕਿ ਇਸੇ ਨਾਲ ਹੀ ਸਾਡੇ ਜਿਹੜੀ ਸਟੇਟ ਕੋਲੇ ਜ਼ਿਆਦਾ ਜਿਹੜਾ ਕਾਰੋਬਾਰ ਹੈ ਖੇਤੀਬਾੜੀ ਦਾ, ਇਹਦੇ ਨਾਲ ਹੀ ਅਸੀਂ ਤਰੱਕੀ ਕਰ ਸਕਦੇ ਹਾਂ ਤੇ ਇਸੇ ਨਾਲ ਹੀ ਅਸੀਂ ਰੋਟੀ ਖਾਂਦੇ ਹਾਂ ਤੇ ਇਸੇ ਨਾਲ ਹੀ ਅਸੀਂ ਗੁਜ਼ਾਰਾ ਕਰਦੇ ਹਾਂ।
ਤਾਂ ਹੀ ਤਾਂ ਕਰੀ ਜਾਂਦੇ ਯਾਰ ਮਾਈਕ ਤੁਸੀਂ।
ਇਹਦਾ ਖਾਸ ਧਿਆਨ ਕਰਕੇ ਇਹਦੇ ਵਿੱਚ ਜਿੰਨਾ ਵੀ ਸਾਥੋਂ ਸਾਥ ਦਿੱਤਾ ਜਾਵੇ, ਤਰੱਕੀ ਕਰੀਏ ਔਰ ਇਸ ਖੇਤੀ ਨੂੰ ਅਸੀਂ ਬਚਾ ਸਕੀਏ, ਉਹਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਹਦਾਇਤਾਂ ਤੇ ਸਾਰੇ ਲੱਗੇ ਹੋਏ ਆ। ਮੈਂ ਖੇਤੀਬਾੜੀ ਮਹਿਕਮਾ ਮੇਰੇ ਕੋਲ ਹੈ, ਉਸ ਦੇ ਨਾਲ ਮੇਰਾ ਵੀ ਫਰਜ਼ ਹੈ, ਮੈਂ ਉਹਨਾਂ ਫਰਜ਼ ਨੂੰ ਨਿਭਾਉਂਦਾ ਹੋਇਆ ਅੱਜ ਇੱਥੇ ਆਇਆ।
ਕਿੰਨੇ ਕੁ ਪਿੰਡਾਂ ਨੂੰ ਇਹਦਾ ਲਾਹਾ ਮਿਲ ਸਕਦਾ ਜੀ ਤੇ ਕਿੰਨੀ ਕੁ ਲਾਗਤ ਦਾ ਜਿਹੜਾ ਪ੍ਰੋਜੈਕਟ ਲਾਇਆ ਹੈ?
ਵੈਸੇ ਤਾਂ 1.25 ਕਰੋੜ ਰੁਪਈਆ ਦਾ ਤੁਹਾਨੂੰ ਦੱਸਿਆ, ਲਾਹਾ ਤਾਂ ਜਿੰਨੇ ਵੀ ਲੋਕ ਲੈ ਸਕਦੇ ਆ, ਕੋਈ ਇਹਨੂੰ ਐਂ ਵੀ ਨਹੀਂ ਇਕੱਲੇ ਮੋਗੇ ਵਾਲੇ, ਕੋਈ ਬਾਹਰੋਂ ਵੀ ਆ ਜਾਊਗਾ ਤਾਂ ਉਹਨੂੰ ਵੀ ਅਸੀਂ ਜਵਾਬ ਨਹੀਂ ਦੇਵਾਂਗੇ।
ਓਕੇ।
ਉਹ ਕਿਸਾਨ ਦੀ ਆਪਦੀ ਹਿੰਮਤ ਹੈ, ਆਪਦੀ ਮਿੱਟੀ ਲਿਆਵੇ, ਉਹ ਟੈਸਟ ਕਰਾ ਕੇ ਲਿਜਾਂਦਾ ਰਹੇ।
ਮੰਤਰੀ ਸਾਹਿਬ, ਖੇਤੀ ਵਿਭਿੰਨਤਾ ਦੀ ਗੱਲ ਕੀਤੀ ਜਾਂਦੀ ਆ, ਫਸਲਾਂ ਦਾ ਮੰਡੀਆਂ 'ਚ ਮੁੱਲ ਨਹੀਂ ਮਿਲਦਾ, ਕੀ ਕਹੋਗੇ?
ਜਿਹੜਾ ਮੁੱਲ ਦੀ ਗੱਲ ਸੈਂਟਰ ਗਵਰਨਮੈਂਟ ਦੇ ਥੱਲੇ ਹੋਇਆ ਕਰਦੀ ਹੈ, MSP ਜਿਹੜੀ ਫਿਕਸ ਵੀ ਕੀਤੀ ਜਾਂਦੀ ਹੈ, ਉਹ ਲਾਜ਼ਮੀ ਨਹੀਂ ਬਣਾਈ ਜਾਂਦੀ। ਉਹਨੂੰ ਲਾਜ਼ਮੀ ਬਣਾਉਣਾ ਜੀ ਤੇ ਵੱਡਾ ਮੋਰਚਾ ਵੀ ਲੱਗਿਆ, ਸਾਰਾ ਕੁਝ ਚੱਲੀ ਜਾ ਰਿਹਾ ਸੀ। ਤੋਂ ਪਹਿਲਾਂ ਸੈਂਟਰ ਗਵਰਨਮੈਂਟ ਇਸ ਗੱਲ ਨੂੰ ਮੰਨ ਵੀ ਗਈ ਸੀ, ਹੁਣ ਫਿਰ ਉਸ ਤੋਂ ਬਾਅਦ ਥੋੜ੍ਹਾ ਜਿਹਾ ਆਨਾ ਕਾਨਾ ਕਰ ਰਹੀ ਹੈ। ਇਹਦਾ ਹੱਲ ਤਾਂ ਇਹੀ ਹੈ ਕਿ ਜੇ ਨਾਲੇ ਤਾਂ ਸਰਕਾਰਾਂ ਵੀ ਸੌਖੀਆਂ ਰਹਿਣਗੀਆਂ ਤੇ ਜ਼ਿਮੀਂਦਾਰ ਵੀ ਸੌਖਾ ਰਹੂਗਾ ਤੇ ਸਾਡੀ ਜ਼ਮੀਨ ਵੀ ਬਚੂ, ਸਾਡਾ ਪਾਣੀ ਵੀ ਬਚੂ।
ਮੰਤਰੀ ਸਾਹਿਬ, ਸਪਰੇਆਂ ਕਰ ਕਰਕੇ ਮਿੱਟੀ ਨੂੰ ਜ਼ਹਿਰੀਲਾ ਕੀਤਾ ਗਿਆ, ਉਹਨਾਂ ਲਈ ਕੀ ਉਪਰਾਲੇ ਕੀਤੇ ਜਾ ਰਹੇ ਹੈ ਵੀ ਜਿਹੜਾ ਮਿੱਟੀ ਨੂੰ ਸ਼ੁੱਧਤਾ ਦਿੱਤੀ ਜਾਵੇ?
ਉਪਰਾਲਾ ਤਾਂ ਇਹੀ ਹੈ ਨਾ ਜੀ, ਵੇਖੋ ਜੇ ਅਸੀਂ ਥੋੜ੍ਹਾ ਥੋੜ੍ਹਾ ਇਹਨੂੰ ਘਟਾਉਂਦੇ ਜਾਵਾਂਗੇ ਤਾਂ ਉਹਦੇ ਨਾਲ ਫਰਕ ਪੈਂਦਾ ਜਾਊਗਾ।
ਜੀ।
ਹਰ ਇੱਕ ਚੀਜ਼ ਕੰਜ਼ੂਮ ਹੋ ਜਾਂਦੀ ਹੈ, ਜਦੋਂ ਅਸੀਂ ਐਕਸੈਸਿਵ ਪਾਉਂਦੇ ਜਾਂਦੇ ਹਾਂ ਤਾਂ ਉਹਦਾ ਅਸਰ ਮਾੜਾ ਹੁੰਦਾ ਜਾਂਦਾ। ਸਾਨੂੰ ਲੋੜ ਜੇ ਜਿਹੜੀਆਂ ਦਵਾਈਆਂ ਅਸੀਂ ਆਪ ਵੀ ਮਨੁੱਖਤਾ ਵਿੱਚ ਵੀ ਵਰਤੀਆਂ ਜਾਂਦੀਆਂ, ਜੇ ਉਹਨੂੰ ਜ਼ਿਆਦਾ ਵਰਤਦੇ ਹਾਂ ਤਾਂ ਨੁਕਸਾਨਦੇਹ ਹੁੰਦੇ ਆ। ਲੋੜ ਅਨੁਸਾਰ ਕਿਸੇ ਬਿਮਾਰੀ ਹੈ ਜਾਂ ਕੋਈ ਉਹਦੀ ਚਾਹੇ ਕੋਈ ਵਾਧ ਘਾਟ ਹੈ, ਉਹਨੂੰ ਕਾਇਮ ਰੱਖਣ ਦੇ ਲਈ ਤਾਂ ਜ਼ਰੂਰ ਡਾਕਟਰ ਦੀ ਸਲਾਹ ਨਾਲ ਦਵਾਈ ਲਈ ਜਾ ਸਕਦੀ ਹੈ, ਵਰਨਾ ਜੇ ਅਸੀਂ ਵੱਧ ਘੱਟ ਖਾਂਦੇ ਹਾਂ ਤਾਂ ਉਹਦਾ ਨੁਕਸਾਨ ਹੋ ਜਾਂਦਾ।
ਕਿਸਾਨਾਂ ਦਾ।
ਮੰਤਰੀ ਜੀ, ਵਾਤਾਵਰਨ ਨੂੰ ਸ਼ੁੱਧ ਕਰਨ ਵਾਸਤੇ ਸਰਕਾਰਾਂ ਵੱਲੋਂ ਬੜਾ ਉਪਰਾਲੇ ਕੀਤੇ ਜਾ ਰਹੇ ਨੇ, ਪਾਣੀ ਦੀ ਕਮੀ ਹੋ ਰਹੀ, ਪੇੜਾਂ ਨੂੰ ਲਗਾਉਣ ਦਾ ਵੱਧ ਤੋਂ ਵੱਧ ਉਪਰਾਲਾ ਕੀਤਾ ਜਾ ਰਿਹਾ, ਪਰ ਹੁਣ ਸਰਕਾਰ ਵੱਲੋਂ ਜਿਹੜਾ ਹੈਗਾ ਇਹ ਕਹਿ ਦਿੱਤਾ ਗਿਆ ਕਿ ਪੇੜ ਜਿਹੜੇ ਮੁੱਲ ਮਿਲਣਗੇ 20 ਰੁਪਏ ਪਰ ਪੇੜ।
ਨਹੀਂ ਜੀ, ਉਹ ਵੀ ਜਿਹੜੀ ਗੱਲ ਵੈਸੇ ਕਹੀ ਜਾਂਦੀ ਹੈ ਨਾ ਵੀ ਹਰ ਇੱਕ ਪੇੜ ਨਹੀਂ, ਕੁਛ ਬਹੁਤ ਅਸੀਂ ਮੁਫਤ ਵੀ ਦਿੰਦੇ ਹਾਂ, ਕੁਛ ਇਹੋ ਜਿਹੇ ਪੇੜ ਆ ਜਿਹੜੇ ਉਹਨਾਂ ਦੀ ਕੀਮਤ ਆਉਂਦੀ ਹੈ, ਕੀਮਤ ਜ਼ਿਆਦਾ ਲੱਗਦੀ ਹੈ, ਉਹਦੇ 'ਤੇ ਹੋ ਜਾਂਦਾ। ਪਰ ਆਏ ਵਾਰ ਲਵਾਏ ਜਾਂਦੇ ਆ। ਉਹਨੂੰ ਸੰਭਾਲ ਦੀ ਗੱਲ ਜਿੱਥੇ ਜਿੱਥੇ ਵੀ ਲਾਏ ਜਾਂਦੇ ਆ, ਉਹਨਾਂ ਪੰਚਾਇਤਾਂ ਨੇ, ਉਹਨਾਂ ਸੰਸਥਾਵਾਂ ਨੇ, ਉਹਨਾਂ ਲੋਕਾਂ ਨੇ। ਵੈਸੇ ਤਾਂ ਹਰ ਇੱਕ ਮਨੁੱਖ ਦਾ ਹੀ ਫਰਜ਼ ਬਣਦਾ, ਹਰ ਇੱਕ ਨਾਗਰਿਕ ਦਾ ਫਰਜ਼ ਬਣਦਾ। ਸਾਡਾ ਇਹਨਾਂ ਤੋਂ ਬਿਨਾਂ ਸਾਡਾ ਜੀਵਨ ਨਹੀਂ। ਅਸੀਂ ਦੇਖ ਲਿਆ ਜੇ ਅੱਜ ਬਾਰਿਸ਼ਾਂ ਵੀ ਵੱਧ ਘੱਟ ਆਉਂਦੀਆਂ ਤਾਂ ਇਹਦਾ ਹੀ ਬੈਲੈਂਸ ਆਊਟ ਹੋ ਰਿਹਾ ਤਾਂ ਤਾਂ ਹੀ।